ਜਿਹੜੇ ਮਹਾਂਪੁਰਖ ਸਾਰੇ ਅਸਥਾਨ ਤੇ, ਵੱਡੇ ਅਸਥਾਨ ਤੇ ਜਗਰਾਉਂ ਇਕੱਤਰ ਹੋਏ ਤੇ ਜਿਹੜਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਜਿੱਥੇ ਸਾਰੇ ਸੰਤ ਮਹਾਂਪੁਰਖ, ਸੰਤ ਬਾਬਾ ਘਾਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਜੋਰਾ ਸਿੰਘ ਜੀ ਬਧਨੀ ਵਾਲੇ ਮਹਾਂਪੁਰਖ, ਸਮਾਧ ਭਾਈਕੇ ਵਾਲੇ ਮਹਾਂਪੁਰਖ, ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਸਾਰੇ ਹੀ ਮਹਾਂਪੁਰਖ ਜਿਹੜੇ ਨਾਨਕਸਰ ਦੇ ਨਾਲ ਸੰਬੰਧ ਰੱਖਦੇ ਨੇ, ਸਾਰੇ ਪੰਜਾਬ ਨਹੀਂ, ਪੂਰੇ ਆਪਣੇ ਬਾਹਰੋਂ ਵੀ ਆਏ ਨੇ, ਜਿਹੜੇ ਆਪਣੇ ਦਿੱਲੀ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਤੇ ਵਿਦੇਸ਼ ਤੋਂ ਵੀ ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ ਉੱਥੋਂ ਆਏ ਨੇ, ਅਮਰੀਕਾ ਤੋਂ, ਕੈਲੀਫੋਰਨੀਆ ਤੋਂ ਆਏ ਨੇ ਗੁਰਪ੍ਰੀਤ ਸਿੰਘ ਜੀ। ਸਾਰਿਆਂ ਦੀ ਜਿਹੜੇ ਨਿੰਦਕ ਲੋਕ ਨੇ, ਜਿਨ੍ਹਾਂ ਨੇ ਨੈੱਟ ਦੇ ਉੱਪਰ ਗਲਤ ਪ੍ਰਚਾਰ ਕੀਤਾ ਤੇ ਇਸ ਸੰਸਥਾ ਨੂੰ ਜਿਹੜਾ ਬਦਨਾਮ ਕਰਨ ਦੀ ਜਿਹੜੀ ਆ ਕੋਝੀ ਚਾਲ ਚਲਾਈ ਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜਾ ਉਹ ਅੱਜ ਜਿਹੜੇ ਪਰਚਾ ਨਾ ਦਰਜ ਕੀਤਾ ਗਿਆ, ਸਾਰੀਆਂ ਗੁਰਸਿੱਖ ਸੰਗਤਾਂ ਦੀ ਮੰਗ ਹੈ, ਜਿਨ੍ਹਾਂ ਨੇ ਨੈੱਟ ਤੇ ਇਸ ਮਹਾਨ ਸੰਸਥਾ ਨੂੰ ਜਿਹੜਾ ਬਦਨਾਮ ਕੀਤਾ ਤੇ ਜੇ ਨਾ ਉਹਨਾਂ ਨੇ ਅੱਜ ਪਰਚਾ ਦਰਜ ਕੀਤਾ, ਖਿਲਾਫ ਉਹਦੇ ਕਾਰਵਾਈ ਕੀਤੀ ਤੇ ਜਿਹੜਾ ਉਹ ਆਪਣੇ ਅਗਲਾ ਐਕਸ਼ਨ ਜਿਹੜਾ ਅੱਜ ਤੋਂ 5 ਦਿਨ ਦੇ ਬਾਅਦ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਆਪਣੇ ਉਲੀਕ ਕੇ ਤੇ ਜਿਹੜਾ ਪੰਜਾਬ ਸਰਕਾਰ ਤੋਂ ਇਹ ਸਾਂਭਿਆ ਨਹੀਂ ਜਾਣਾ, ਇਹਨੂੰ ਤੁਰੰਤ ਜਿਹੜਾ ਉਹ ਉਹਦੇ ਖਿਲਾਫ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਤੇ ਉਹ ਮਹਾਂਪੁਰਖਾਂ ਨੂੰ ਦੱਸਿਆ ਜਾਵੇ, ਜਾਂ ਉਹ ਅਕਾਲ ਤਖਤ ਸਾਹਿਬ ਤੇ ਜਿਹੜਾ ਨਿੰਦਕ ਹੈ ਜਾਂ ਇੱਥੇ ਆ ਕੇ ਮਾਫੀ ਮੰਗੇ ਤੇ ਜੇ ਉਹਦੇ ਕੋਲੇ ਕੋਈ ਸਬੂਤ ਹੈ ਉਹ ਸੰਗਤ ਦੇ ਵਿੱਚ ਪੇਸ਼ ਕਰੇ ਤੇ ਜੇ ਨਹੀਂ ਕਰੂਗਾ ਜਾਂ ਨਹੀਂ ਆ ਕੇ ਮਾਫੀ ਮੰਗੂਗਾ ਤੇ ਫਿਰ ਉਹਨੂੰ ਜਿਹੜਾ ਦੰਡ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਉਹ ਆਪ ਆਪਣੇ ਉਹ ਤਿਆਰ ਰਵੇ।